ਮੇਰੇ ਵੱਲੋਂ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਅੱਜ ਦੀ ਆਪਾਂ ਵੀਡੀਓ ਕਰਦੇ ਹਾਂ ਸਟਾਰਟ। ਇਹ ਨਾ ਆਪਾਂ ਮਕਰੋਨੀ ਲਈ ਆ, ਇਹ ਇੱਕ ਵਾਲਾ ਇੱਕ ਬਾਉਲ ਆ ਇਹ, ਤੇ ਇੱਧਰ ਆਪਾਂ ਇਹ ਧਾਮਾ ਰੱਖ ਲਿਆ, ਇਹਦੇ ਵਿੱਚ ਆਪਾਂ ਪਾਣੀ ਪਾ ਦਿਆਂਗੇ ਇਸ ਤਰ੍ਹਾਂ ਕਰਕੇ, ਤੇ ਥੋੜਾ ਜਿਹਾ ਨਾ ਆਪਾਂ ਇਹਦੇ ਵਿੱਚ ਤੇਲ ਪਾਵਾਂਗੇ, ਦੋ ਕੁ ਚਮਚੇ ਮਤਲਬ। ਤੇ ਹੁਣ ਆਪਾਂ ਇਹਦੇ ਵਿੱਚ ਨਾ ਇਹ ਵਾਲੀ ਮਕਰੋਨੀ ਹੈ ਜਿਹੜੀ ਇਹ ਪਾ ਦਿਆਂਗੇ। ਤੇ ਹੁਣ ਆਪਾਂ ਇਹਨੂੰ ਉਬਾਲ ਆਉਣ ਤੱਕ ਵੇਟ ਕਰਦੇ ਹਾਂ। ਇੱਧਰ ਆਪਾਂ ਕੜਾਹੀ ਰੱਖ ਲਈ ਤੇ ਇਹਦੇ ਵਿੱਚ ਨਾ ਆਪਾਂ ਇਹ ਸਰ੍ਹੋਂ ਦਾ ਤੇਲ ਪਾ ਲਾਂਗੇ। ਤੁਸੀਂ ਜਿਹੜਾ ਵੀ ਵਰਤਦੇ ਆ ਉਹੀ ਪਾ ਸਕਦੇ ਆ। ਥੋੜ੍ਹਾ ਜਿਹਾ ਆਪਾਂ ਨਾ ਇਹਨੂੰ ਗਰਮ ਹੋਣ ਦਿੰਨੇ ਆ ਤੇਲ ਨੂੰ। ਇਹ ਨਾ ਆਪਾਂ ਬਸ ਇਹਨੂੰ ਇੰਨਾ ਕੁ ਆਪਾਂ ਭੁੰਨਣਾ। ਹੁਣ ਨਾ ਆਪਾਂ ਇਹਦੇ ਵਿੱਚ ਇਹ ਪਾਵਾਂਗੇ ਨਮਕ, ਹਲਦੀ ਆ ਥੋੜ੍ਹੀ ਜਿਹੀ ਤੇ ਮਿਰਚ ਆ। ਇਹ ਤੁਸੀਂ ਆਪਣੇ ਟੇਸਟ ਦੇ ਮੁਤਾਬਕ ਪਾ ਸਕਦੇ ਹੋ। ਇਹਨੂੰ ਥੋੜ੍ਹਾ ਜਿਹਾ ਨਾ ਆਪਾਂ ਹਿਲਾ ਲੈਂਦੇ ਆ, ਕਿਉਂਕਿ ਇਹਦਾ ਜਿਹੜਾ ਹਲਦੀ ਦਾ ਕੱਚਾਪਣ ਆ ਨਾ ਉਹ ਠੀਕ ਹੋ ਜਾਊਗਾ। ਤੇ ਹੁਣ ਨਾ ਆਪਾਂ ਇਹਦੇ ਵਿੱਚ ਆਪਣੇ ਘਰ ਦੀ ਬਣੀ ਹੋਈ ਟੋਮੈਟੋ ਕੈਚਅਪ ਆ, ਜੇ ਤੁਹਾਡੇ ਕੋਲੇ ਨਹੀਂ ਤਾਂ ਤੁਸੀਂ ਬਾਜ਼ਾਰ ਵਾਲੀ ਪਾ ਸਕਦੇ ਆ। ਇਹ ਤਿੰਨ ਕੁ ਆਪਾਂ ਚਮਚੇ ਪਾ ਲਏ ਇਹਦੇ। ਹੁਣ ਨਾ ਆਪਾਂ ਥੋੜ੍ਹਾ ਜਿਹਾ ਇਹਦੇ ਵਿੱਚ ਪਾਣੀ ਪਾ ਲਾਂਗੇ, ਹਲਕਾ ਜਿਹਾ। ਇਹਨੂੰ ਹੁਣ ਇਹਨੂੰ ਨਾ ਥੋੜ੍ਹਾ ਜਿਹਾ ਆਪਾਂ ਇਹਨੂੰ ਇਹਦੇ ਵਿੱਚ ਰਿੰਨ ਪਕਾਉਂਦੇ ਆ। ਇਹ ਆਪਣੇ ਨਾ ਚੰਗੀ ਤਰ੍ਹਾਂ ਆ ਵਧੀਆ ਬਣ ਗਏ। ਇਹ ਆਪਾਂ ਨੱਬੇ ਪਰਸੈਂਟ ਆਪਾਂ ਇਹਨੂੰ ਕੁੱਕ ਕੀਤਾ। ਤੇ ਹੁਣ ਨਾ ਆਪਾਂ ਗੈਸ ਬੰਦ ਕਰਕੇ ਤੇ ਇਹਨੂੰ ਨਾ ਪਾਣੀ ਨੂੰ ਛਾਣ ਲੈਂਦੇ ਆ। ਹੁਣ ਨਾ ਆਪਣਾ ਇਹਦੇ ਵਿੱਚ ਸਾਰੀਆਂ ਚਟਣੀਆਂ ਚੰਗੀ ਤਰ੍ਹਾਂ ਪੱਕ ਗਈਆਂ ਤੇ ਇਹ ਵਾਲਾ ਆਪਣਾ ਜਿਹੜਾ ਮਕਰੋਨੀ ਆ ਇਹ ਵਿੱਚ ਪਾ ਦਿੰਦੇ ਤੇ ਇਹਨੂੰ ਹਲਕੇ ਜਿਹੇ ਹੱਥਾਂ ਨਾਲ ਨਾ ਆਪਾਂ ਇਹਨੂੰ ਹਿਲਾ ਲਾਂਗੇ। ਇਸ ਤਰ੍ਹਾਂ ਕਰਕੇ ਆਪਾਂ ਹਿਲਾ ਲਾਂਗੇ ਇਹਨੂੰ। ਬਹੁਤ ਜ਼ਿਆਦਾ ਟੇਸਟੀ ਬਣਦੀ ਆ, ਘਰੇ ਬਣਾ ਕੇ ਵੇਖਿਓ। ਜੇ ਤੁਹਾਨੂੰ ਇਹ ਮੇਰੀ ਵੀਡੀਓ ਪਸੰਦ ਆਈ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ ਤੇ ਕਮੈਂਟ ਵੀ ਕਰਿਓ ਜੀ। ਲਓ ਜੀ, ਆਪਣੀ ਇਹ ਮਕਰੋਨੀ ਬਣ ਕੇ ਹੋ ਗਈ ਤਿਆਰ ਤੇ ਗੈਸ ਆਪਾਂ ਬੰਦ ਕਰ ਦਿੰਨੇ ਆ।